ਹੈਲੋ ਦੋਸਤੋ, ਮੈਂ ਵਿੱਕੀ ਸਵਾਗਤ ਕਰਦਾ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਅੱਜ ਦੀ ਜੋ ਆਪਣੀ ਕਲਾਸ ਹੈ, ਅੱਜ ਦੀ ਜੋ ਵੀਡੀਓ ਹੈ, ਉਹ ਹੈ ਸਿੱਖ ਹਿਸਟਰੀ ਨਾਲ ਸੰਬੰਧਿਤ, ਸਿੱਖ ਇਤਿਹਾਸ ਨਾਲ, ਯਾਨੀ ਕਿ ਜੋ ਸਿੱਖਾਂ ਦੇ 10 ਗੁਰੂ ਸੀ, ਉਹਨਾਂ ਦੇ ਜੀਵਨ ਨਾਲ ਰਿਲੇਟਡ ਜਿੰਨੇ ਵੀ ਇੰਪੋਰਟੈਂਟ MCQ ਬਣਦੇ ਨੇ, ਉਹ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਆਪਣਾ ਪਹਿਲਾ ਕੁਐਸਚਨ ਹੈ, ਸਿੱਖ ਧਰਮ ਦੇ ਮੋਢੀ ਕੌਣ ਸਨ? ਗੁਰੂ ਗੋਬਿੰਦ ਸਿੰਘ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਨਾਨਕ ਦੇਵ ਜੀ ਜਾਂ ਗੁਰੂ ਅੰਗਦ ਦੇਵ ਜੀ? ਤਾਂ ਇਹ ਤਾਂ ਬਹੁਤ ਸਿੰਪਲ ਜਿਹਾ ਕੁਐਸਚਨ ਹੈ, ਇਹ ਸਾਰਿਆਂ ਨੂੰ ਪਤਾ ਹੀ ਹੋਊਗਾ, ਗੁਰੂ ਨਾਨਕ ਦੇਵ ਜੀ। ਆਪਸ਼ਨ ਸੀ ਤੁਹਾਡਾ ਕਰੈਕਟ ਆਨਸਰ ਹੋ ਜਾਏਗਾ। ਹਾਂਜੀ, ਅਗਲਾ ਕੁਐਸਚਨ, ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਤਾਂ ਆਪਸ਼ਨ ਹੈ 15 ਅਪ੍ਰੈਲ 1469 ਈਸਵੀ, 14 ਅਪ੍ਰੈਲ 1469 ਈਸਵੀ, 12 ਅਪ੍ਰੈਲ 1469 ਈਸਵੀ ਜਾਂ 13 ਅਪ੍ਰੈਲ 1469 ਈਸਵੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, ਗੁਰੂ ਨਾਨਕ ਦੇਵ ਜੀ ਦਾ ਜਨਮ 15 ਅਪ੍ਰੈਲ 1469 ਈਸਵੀ ਨੂੰ ਹੋਇਆ ਸੀ। ਹਾਂਜੀ, ਨੈਕਸਟ ਕੁਐਸਚਨ, ਭਾਈ ਲਹਿਣਾ ਕਿਹੜੇ ਗੁਰੂ ਦਾ ਨਾਮ ਸੀ? ਆਪਸ਼ਨ ਹੈ guru arjan dev ji, guru gobind singh ji, guru nanak dev ji ਜਾਂ ਗੁਰੂ ਅੰਗਦ ਦੇਵ ਜੀ। ਤਾਂ ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋ ਜਾਏਗਾ, ਭਾਈ ਲਹਿਣਾ ਹੈ ਜੋ ਉਹ ਗੁਰੂ ਅੰਗਦ ਦੇਵ ਜੀ ਦਾ ਨਾਮ ਸੀ। ਹਾਂਜੀ, ਨੈਕਸਟ ਕੁਐਸਚਨ, ਮੁਗਲ ਸ਼ਾਸਕ ਹੁਮਾਯੂੰ ਅਤੇ ਗੁਰੂ ਅੰਗਦ ਦੇਵ ਜੀ ਦੀ ਮੁਲਾਕਾਤ ਕਿਹੜੇ ਸਥਾਨ ਤੇ ਹੋਈ ਸੀ? ਤਾਂ ਆਪਸ਼ਨ ਹੈ ਅਨੰਦਪੁਰ ਸਾਹਿਬ, ਕੀਰਤਪੁਰ, ਕਰਤਾਰਪੁਰ ਸਾਹਿਬ ਜਾਂ ਖਡੂਰ ਸਾਹਿਬ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਡੀ, ਹੁਮਾਯੂੰ ਅਤੇ ਗੁਰੂ ਅੰਗਦ ਦੇਵ ਜੀ ਦੀ ਮੁਲਾਕਾਤ ਖਡੂਰ ਸਾਹਿਬ ਵਿੱਚ ਹੋਈ ਸੀ ਤੇ ਇਹ 1540 ਈਸਵੀ ਵਿੱਚ ਹੋਈ ਸੀ। ਹਾਂਜੀ, ਨੈਕਸਟ ਕੁਐਸਚਨ, ਗੋਇੰਦਵਾਲ ਦੀ ਸਥਾਪਨਾ ਕਿਹੜੇ ਗੁਰੂ ਨੇ ਕੀਤੀ? ਆਪਸ਼ਨ ਹੈ ਗੁਰੂ ਅੰਗਦ ਦੇਵ ਜੀ, guru teg bahadur ji, guru gobind singh ji ਜਾਂ guru arjan dev ji. ਤਾਂ ਗੋਇੰਦਵਾਲ ਦੀ ਸਥਾਪਨਾ ਗੁਰੂ ਅੰਗਦ ਦੇਵ ਜੀ ਨੇ ਕੀਤੀ ਸੀ। ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋ ਜਾਏਗਾ ਜੀ। ਹਾਂਜੀ, ਨੈਕਸਟ ਕੁਐਸਚਨ, ਗੁਰੂ ਅਮਰਦਾਸ ਜੀ ਦੇ ਪਿਤਾ ਦਾ ਨਾਮ ਕੀ ਸੀ? ਆਪਸ਼ਨ ਹੈ ਤੇਜਭਾਨ ਜੀ, ਫੇਰੂਮੱਲ ਜੀ, ਮਹਿਤਾ ਕਾਲੂ ਜੀ ਜਾਂ ਰਾਮਦੇਵ ਜੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, ਤੇਜਭਾਨ ਜੀ ਗੁਰੂ ਅਮਰਦਾਸ ਜੀ ਦੇ ਪਿਤਾ ਦਾ ਨਾਮ ਸੀ। ਹਾਂਜੀ, ਨੈਕਸਟ ਕੁਐਸਚਨ, ਮੰਜੀ ਪ੍ਰਥਾ ਦੀ ਸਥਾਪਨਾ ਕਿਹੜੇ ਗੁਰੂ ਨੇ ਕੀਤੀ? ਆਪਸ਼ਨ ਹੈ guru arjan dev ji, guru teg bahadur ji, Guru Amardas ji ਜਾਂ ਗੁਰੂ ਰਾਮਦਾਸ ਜੀ। ਤਾਂ ਆਪਸ਼ਨ ਸੀ ਤੁਹਾਡਾ ਕਰੈਕਟ ਆਨਸਰ ਹੋ ਜਾਏਗਾ, ਮੰਜੀ ਪ੍ਰਥਾ ਦੀ ਸਥਾਪਨਾ ਗੁਰੂ ਅਮਰਦਾਸ ਜੀ ਨੇ ਕੀਤੀ ਸੀ। ਹਾਂਜੀ, ਅਗਲਾ ਕੁਐਸਚਨ, ਮਸੰਦ ਪ੍ਰਥਾ ਦੀ ਸਥਾਪਨਾ ਕਿਸ ਨੇ ਕੀਤੀ ਜਾਂ ਕਿਹੜੇ ਗੁਰੂ ਨੇ ਕੀਤੀ? ਆਪਸ਼ਨ ਹੈ ਗੁਰੂ ਨਾਨਕ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਅਮਰਦਾਸ ਜੀ ਜਾਂ ਗੁਰੂ ਰਾਮਦਾਸ ਜੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਡੀ, ਮਸੰਦ ਪ੍ਰਥਾ ਹੈ ਜੋ ਉਹ ਗੁਰੂ ਰਾਮਦਾਸ ਜੀ ਨੇ ਸ਼ੁਰੂ ਕੀਤੀ ਸੀ। ਹਾਂਜੀ, ਅਗਲਾ ਕੁਐਸਚਨ, ਉਦਾਸੀ ਮਤ ਕਿਸ ਨੇ ਸ਼ੁਰੂ ਕੀਤੀ? ਤਾਂ ਆਪਸ਼ਨ ਹੈ ਭਾਈ ਗੁਰਦਾਸ, ਬਾਬਾ ਸ਼੍ਰੀ ਚੰਦ, ਬਾਬਾ ਦਾਸੂ ਜਾਂ ਬਾਬਾ ਮੋਰੀ। ਤਾਂ ਉਦਾਸੀ ਮਤ ਸ਼ੁਰੂ ਕੀਤੀ ਸੀ ਜੀ ਬਾਬਾ ਸ਼੍ਰੀ ਚੰਦ ਨੇ, ਜੋ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਸਨ। ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋ ਜਾਏਗਾ ਜੀ। ਨੈਕਸਟ ਕੁਐਸਚਨ, ਸਿੱਖਾਂ ਦਾ ਮੱਕਾ ਕਿਸ ਨੂੰ ਕਿਹਾ ਜਾਂਦਾ ਹੈ? ਆਪਸ਼ਨ ਹੈ ਅੰਮ੍ਰਿਤਸਰ, ਤਲਵੰਡੀ ਸਾਬੋ, ਕਰਤਾਰਪੁਰ ਸਾਹਿਬ ਜਾਂ ਅਨੰਦਪੁਰ ਸਾਹਿਬ। ਇਹ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ, ਤਾਂ ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋ ਜਾਏਗਾ, ਅੰਮ੍ਰਿਤਸਰ ਨੂੰ ਸਿੱਖਾਂ ਦਾ ਮੱਕਾ ਕਿਹਾ ਜਾਂਦਾ ਹੈ ਜੀ। ਹਾਂਜੀ, ਅਗਲਾ ਕੁਐਸਚਨ, ਆਦਿ ਗ੍ਰੰਥ ਨੂੰ ਗੁਰੂ ਦਾ ਦਰਜਾ ਕਿਸ ਨੇ ਦਿੱਤਾ? ਤਾਂ ਆਪਸ਼ਨ ਹੈ ਬਾਬਾ ਬੁੱਢਾ ਜੀ, ਗੁਰੂ ਅਰਜਨ ਦੇਵ ਜੀ, guru gobind singh ji ਜਾਂ ਮੀਆਂ ਮੀਰ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, guru gobind singh ji ਨੇ ਆਦਿ ਗ੍ਰੰਥ ਨੂੰ ਗੁਰੂ ਦਾ ਦਰਜਾ ਦਿੱਤਾ ਸੀ ਜੀ। ਹਾਂਜੀ, ਨੈਕਸਟ, ਗੁਰੂ ਨਾਨਕ ਦੇਵ ਜੀ ਨੇ ਕਿੰਨੇ ਸ਼ਬਦਾਂ ਦੀ ਰਚਨਾ ਕੀਤੀ? ਆਪਸ਼ਨ ਹੈ 638, 974, 62 ਜਾਂ 907। ਤਾਂ ਗੁਰੂ ਨਾਨਕ ਦੇਵ ਜੀ ਨੇ 974 ਸ਼ਬਦਾਂ ਦੀ ਰਚਨਾ ਕੀਤੀ ਸੀ। ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋ ਜਾਏਗਾ ਜੀ। ਨੈਕਸਟ, ਸਿੱਖਾਂ ਦੇ ਚੌਥੇ ਗੁਰੂ ਕਿਹੜੇ ਸਨ? ਆਪਸ਼ਨ ਹੈ ਗੁਰੂ ਹਰਗੋਬਿੰਦ ਸਿੰਘ ਜੀ, ਗੁਰੂ ਰਾਮਦਾਸ ਜੀ, ਗੁਰੂ ਤੇਗ ਬਹਾਦਰ ਜੀ ਜਾਂ ਗੁਰੂ ਅਰਜਨ ਦੇਵ ਜੀ। ਤਾਂ ਗੁਰੂ ਰਾਮਦਾਸ ਜੀ ਸਿੱਖਾਂ ਦੇ ਚੌਥੇ ਗੁਰੂ ਸਨ। ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋ ਜਾਏਗਾ ਜੀ। ਹਾਂਜੀ, ਅਗਲਾ ਕੁਐਸਚਨ, ਗੁਰਮੁਖੀ ਲਿਪੀ ਨੂੰ ਹਰਮਨ ਪਿਆਰਾ ਕਿਹੜੇ ਗੁਰੂ ਨੇ ਬਣਾਇਆ? ਆਪਸ਼ਨ ਹੈ ਗੁਰੂ ਅੰਗਦ ਦੇਵ ਜੀ, ਗੁਰੂ ਰਾਮਦਾਸ ਜੀ, ਗੁਰੂ ਤੇਗ ਬਹਾਦਰ ਜੀ ਜਾਂ ਗੁਰੂ ਅਰਜਨ ਦੇਵ ਜੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, ਗੁਰੂ ਅੰਗਦ ਦੇਵ ਜੀ। ਹਾਂਜੀ, ਨੈਕਸਟ ਕੁਐਸਚਨ, ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਹੋਇਆ? ਆਪਸ਼ਨ ਹੈ 22 ਨਵੰਬਰ 1566 ਈਸਵੀ, 26 ਦਸੰਬਰ 1562 ਈਸਵੀ, 31 ਮਾਰਚ 1563 ਈਸਵੀ ਜਾਂ 15 ਅਪ੍ਰੈਲ 1563 ਈਸਵੀ। ਤਾਂ ਸਹੀ ਉੱਤਰ ਹੋ ਜਾਏਗਾ ਜੀ ਆਪਸ਼ਨ ਡੀ, 15 ਅਪ੍ਰੈਲ 1563 ਈਸਵੀ ਨੂੰ ਗੁਰੂ ਅਰਜਨ ਦੇਵ ਜੀ ਦਾ ਜਨਮ ਹੋਇਆ ਸੀ। ਹਾਂਜੀ, ਨੈਕਸਟ, ਦਸਵੰਧ ਪ੍ਰਥਾ ਕਿਸ ਦੁਆਰਾ ਸ਼ੁਰੂ ਕੀਤੀ ਗਈ? ਆਪਸ਼ਨ ਹੈ ਗੁਰੂ ਤੇਗ ਬਹਾਦਰ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਅਮਰਦਾਸ ਜੀ ਜਾਂ ਗੁਰੂ ਰਾਮਦਾਸ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਦਸਵੰਧ ਪ੍ਰਥਾ ਸ਼ੁਰੂ ਕੀਤੀ ਗਈ। ਹਾਂਜੀ, ਨੈਕਸਟ, ਕੋੜਿਆਂ ਦਾ ਵਪਾਰ ਕਿਹੜੇ ਗੁਰੂ ਕਰਦੇ ਸਨ? ਆਪਸ਼ਨ ਹੈ ਗੁਰੂ ਤੇਗ ਬਹਾਦਰ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਅਮਰਦਾਸ ਜੀ ਜਾਂ ਗੁਰੂ ਰਾਮਦਾਸ ਜੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, guru arjan dev ji ਕੋੜਿਆਂ ਦਾ ਵਪਾਰ ਵੀ ਕਰਦੇ ਸਨ। ਹਾਂਜੀ, ਨੈਕਸਟ, ਸਿੱਖਾਂ ਦੇ ਛੇਵੇਂ ਗੁਰੂ ਕੌਣ ਸਨ? ਆਪਸ਼ਨ ਹੈ ਗੁਰੂ ਹਰਗੋਬਿੰਦ ਸਿੰਘ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ ਜਾਂ ਗੁਰੂ ਰਾਮਦਾਸ ਜੀ। ਤਾਂ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਸੀ। ਆਪਸ਼ਨ ਏ ਤੁਹਾਡਾ ਕਰੈਕਟ ਆਨਸਰ ਹੋ ਜਾਏਗਾ ਜੀ। ਹਾਂਜੀ, ਅਗਲਾ ਕੁਐਸਚਨ, ਗੁਰੂ ਹਰਗੋਬਿੰਦ ਸਿੰਘ ਜੀ ਦੇ ਪਿਤਾ ਦਾ ਨਾਮ ਕੀ ਸੀ? ਆਪਸ਼ਨ ਹੈ ਗੁਰੂ ਗੋਬਿੰਦ ਸਿੰਘ ਜੀ, ਗੁਰੂ ਅਰਜਨ ਦੇਵ ਜੀ, guru angad dev ji ਜਾਂ ਗੁਰੂ ਰਾਮਦਾਸ ਜੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਸ਼੍ਰੀ ਗੁਰੂ ਅਰਜਨ ਦੇਵ ਜੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਪਿਤਾ ਸਨ। ਹਾਂਜੀ, ਨੈਕਸਟ, ਅਕਾਲ ਤਖਤ ਦੀ ਨੀਂਹ ਕਿਸ ਨੇ ਰੱਖੀ? ਆਪਸ਼ਨ ਗੁਰੂ ਗੋਬਿੰਦ ਸਿੰਘ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਿੰਘ ਜੀ ਜਾਂ ਗੁਰੂ ਰਾਮਦਾਸ ਜੀ। ਤਾਂ ਅਕਾਲ ਤਖਤ ਦੀ ਨੀਂਹ ਹੈ ਜੋ ਉਹ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਰੱਖੀ ਸੀ। ਹਾਂਜੀ, ਅਗਲਾ ਕੁਐਸਚਨ, ਪੰਜ ਤਖਤਾਂ ਵਿੱਚੋਂ ਸਭ ਤੋਂ ਪਹਿਲਾਂ ਕਿਹੜੇ ਤਖਤ ਦਾ ਨਿਰਮਾਣ ਹੋਇਆ? ਤਾਂ ਆਪਸ਼ਨ ਹੈ ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਨੰਦੇੜ ਸਾਹਿਬ ਜਾਂ ਸ਼੍ਰੀ ਕੇਸਗੜ੍ਹ ਸਾਹਿਬ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਸ਼੍ਰੀ ਅਕਾਲ ਤਖਤ ਸਾਹਿਬ ਦਾ ਸਭ ਤੋਂ ਪਹਿਲਾਂ ਨਿਰਮਾਣ ਹੋਇਆ ਜੀ। ਹਾਂਜੀ, ਅਗਲਾ ਕੁਐਸਚਨ, ਲੋਹਗੜ੍ਹ ਦਾ ਕਿਲ੍ਹਾ ਕਿਸ ਦੁਆਰਾ ਬਣਾਇਆ ਗਿਆ? ਆਪਸ਼ਨ ਹੈ ਗੁਰੂ ਹਰਕ੍ਰਿਸ਼ਨ ਜੀ, ਮਹਾਰਾਜਾ ਰਣਜੀਤ ਸਿੰਘ ਜੀ, ਗੁਰੂ ਹਰਗੋਬਿੰਦ ਸਿੰਘ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਗੁਰੂ ਹਰਗੋਬਿੰਦ ਸਿੰਘ ਜੀ ਦੁਆਰਾ ਲੋਹਗੜ੍ਹ ਦਾ ਕਿਲ੍ਹਾ ਬਣਵਾਇਆ ਗਿਆ। ਹਾਂਜੀ, ਨੈਕਸਟ ਕੁਐਸਚਨ, ਬਾਲ ਗੁਰੂ ਦੇ ਨਾਮ ਨਾਲ ਕਿਹੜੇ ਗੁਰੂ ਜਾਣੇ ਜਾਂਦੇ ਸਨ? ਆਪਸ਼ਨ ਹੈ ਗੁਰੂ ਗੋਬਿੰਦ ਸਿੰਘ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਿੰਘ ਜੀ ਜਾਂ ਗੁਰੂ ਹਰਕ੍ਰਿਸ਼ਨ ਜੀ। ਤਾਂ ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋ ਜਾਏਗਾ, ਬਾਲ ਗੁਰੂ ਦੇ ਨਾਮ ਨਾਲ ਗੁਰੂ ਹਰਕ੍ਰਿਸ਼ਨ ਜੀ ਜਾਣੇ ਜਾਂਦੇ ਹਨ। ਹਾਂਜੀ, ਅਗਲਾ ਕੁਐਸਚਨ, ਗੁਰਦੁਆਰਾ ਬਾਲਾ ਸਾਹਿਬ ਕਿਹੜੇ ਸਥਾਨ ਤੇ ਸਥਿਤ ਹੈ? ਆਪਸ਼ਨ ਹੈ ਕਰਤਾਰਪੁਰ ਸਾਹਿਬ, ਲਾਹੌਰ, ਦਿੱਲੀ ਜਾਂ ਖਡੂਰ ਸਾਹਿਬ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਦਿੱਲੀ ਵਿਖੇ ਗੁਰਦੁਆਰਾ ਬਾਲਾ ਸਾਹਿਬ ਹੈ ਜੀ। ਹਾਂਜੀ, ਅਗਲਾ ਕੁਐਸਚਨ, ਹਿੰਦ ਦੀ ਚਾਦਰ ਕਿਹੜੇ ਗੁਰੂ ਨੂੰ ਕਿਹਾ ਜਾਂਦਾ ਹੈ? ਆਪਸ਼ਨ ਹੈ ਗੁਰੂ ਗੋਬਿੰਦ ਸਿੰਘ ਜੀ, ਗੁਰੂ ਅਰਜਨ ਦੇਵ ਜੀ, guru angad dev ji ਜਾਂ ਗੁਰੂ ਤੇਗ ਬਹਾਦਰ ਜੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਡੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ ਜੀ। ਨੈਕਸਟ, ਬੀਬੀ ਵੀਰੋ ਕਿਹੜੇ ਗੁਰੂ ਦੀ ਭੈਣ ਸੀ? ਤਾਂ ਆਪਸ਼ਨ ਹੈ ਗੁਰੂ ਗੋਬਿੰਦ ਸਿੰਘ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਅੰਗਦ ਦੇਵ ਜੀ ਜਾਂ ਗੁਰੂ ਤੇਗ ਬਹਾਦਰ ਜੀ। ਤਾਂ ਬੀਬੀ ਵੀਰੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਭੈਣ ਸੀ। ਤਾਂ ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋ ਜਾਏਗਾ। ਹਾਂਜੀ, ਅਗਲਾ ਕੁਐਸਚਨ, ਦਸ਼ਮੇਸ਼ ਪਿਤਾ ਕਿਹੜੇ ਗੁਰੂ ਨੂੰ ਕਿਹਾ ਜਾਂਦਾ ਹੈ? ਆਪਸ਼ਨ ਹੈ ਗੁਰੂ ਨਾਨਕ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਅੰਗਦ ਦੇਵ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਡੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਸ਼ਮੇਸ਼ ਪਿਤਾ ਵੀ ਕਿਹਾ ਜਾਂਦਾ ਹੈ ਜੀ। ਹਾਂਜੀ, ਅਗਲਾ ਕੁਐਸਚਨ, ਖਾਲਸਾ ਪੰਥ ਦੀ ਸਥਾਪਨਾ ਕਦੋਂ ਹੋਈ? ਆਪਸ਼ਨ ਹੈ 29 ਮਾਰਚ 1699 ਈਸਵੀ, 15 ਅਪ੍ਰੈਲ 1699 ਈਸਵੀ, 30 ਮਾਰਚ 1699 ਈਸਵੀ ਜਾਂ 14 ਅਪ੍ਰੈਲ 1699 ਈਸਵੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, 30 ਮਾਰਚ 1699 ਈਸਵੀ ਨੂੰ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ ਜੀ। ਹਾਂਜੀ, ਨੈਕਸਟ, ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਮੁਗਲ ਸ਼ਾਸਕ ਕੌਣ ਸੀ? ਆਪਸ਼ਨ ਹੈ ਸ਼ਾਹਜਹਾਂ, ਜਹਾਂਗੀਰ, ਔਰੰਗਜ਼ੇਬ ਜਾਂ ਅਕਬਰ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਜੋ ਮੁਗਲ ਸ਼ਾਸਕ ਸੀ ਉਹ ਔਰੰਗਜ਼ੇਬ ਸੀ ਜੀ। ਹਾਂਜੀ, ਅਗਲਾ ਕੁਐਸਚਨ, ਤਰਨ ਤਾਰਨ ਸ਼ਹਿਰ ਕਿਹੜੇ ਗੁਰੂ ਨੇ ਵਸਾਇਆ? ਆਪਸ਼ਨ ਹੈ ਗੁਰੂ ਗੋਬਿੰਦ ਸਿੰਘ ਜੀ, ਗੁਰੂ ਰਾਮਦਾਸ ਜੀ, guru arjan dev ji ਜਾਂ ਗੁਰੂ ਅੰਗਦ ਦੇਵ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਤਰਨ ਤਾਰਨ ਸ਼ਹਿਰ ਵਸਾਇਆ ਸੀ ਤੇ ਇਹ 1590 ਈਸਵੀ ਨੂੰ ਇਹ ਸ਼ਹਿਰ ਵਸਾਇਆ ਸੀ ਜੀ। ਹਾਂਜੀ, ਨੈਕਸਟ ਕੁਐਸਚਨ, ਚੰਦੂ ਸ਼ਾਹ ਕਿਹੜੇ ਗੁਰੂ ਦਾ ਸਮਕਾਲੀ ਸੀ? ਆਪਸ਼ਨ ਹੈ ਗੁਰੂ ਗੋਬਿੰਦ ਸਿੰਘ ਜੀ, ਗੁਰੂ ਰਾਮਦਾਸ ਜੀ, guru arjan dev ji ਜਾਂ ਗੁਰੂ ਅੰਗਦ ਦੇਵ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਚੰਦੂ ਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸਮਕਾਲੀ ਸੀ। ਤੇ ਚੰਦੂ ਸ਼ਾਹ ਕੌਣ ਸੀ ਬਈ? ਚੰਦੂ ਸ਼ਾਹ ਉਹ ਸੀ ਜੋ ਆਪਣੀ ਕੁੜੀ ਦਾ ਰਿਸ਼ਤਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਨਾਲ ਕਰਨਾ ਚਾਹੁੰਦਾ ਸੀ, ਪਰ ਇਸ ਤੋਂ ਗੁਰੂ ਜੀ ਇਨਕਾਰ ਕਰ ਦਿੰਦੇ ਹਨ ਤੇ ਉਸ ਤੋਂ ਬਾਅਦ ਚੰਦੂ ਸ਼ਾਹ ਮੁਗਲਾਂ ਨਾਲ ਜਾ ਕੇ ਮਿਲ ਜਾਂਦਾ ਹੈ ਜੀ। ਹਾਂਜੀ, ਅਗਲਾ ਕੁਐਸਚਨ, ਸੰਤ ਸਿਪਾਹੀ ਕਿਹੜੇ ਗੁਰੂ ਨੂੰ ਕਿਹਾ ਜਾਂਦਾ ਹੈ? ਆਪਸ਼ਨ ਹੈ ਗੁਰੂ ਗੋਬਿੰਦ ਸਿੰਘ ਜੀ, ਗੁਰੂ ਰਾਮਦਾਸ ਜੀ, ਗੁਰੂ ਹਰਗੋਬਿੰਦ ਸਿੰਘ ਜੀ ਜਾਂ ਗੁਰੂ ਅੰਗਦ ਦੇਵ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਗੁਰੂ ਹਰਗੋਬਿੰਦ ਸਿੰਘ ਜੀ ਨੂੰ ਸੰਤ ਸਿਪਾਹੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ ਜੀ। ਹਾਂਜੀ, ਅਗਲਾ ਕੁਐਸਚਨ, ਜ਼ਫਰਨਾਮਾ ਕਿਹੜੇ ਗੁਰੂ ਨੇ ਲਿਖਿਆ ਸੀ? ਆਪਸ਼ਨ ਹੈ ਗੁਰੂ ਗੋਬਿੰਦ ਸਿੰਘ ਜੀ, ਗੁਰੂ ਰਾਮਦਾਸ ਜੀ, ਗੁਰੂ ਹਰਗੋਬਿੰਦ ਸਿੰਘ ਜੀ ਜਾਂ ਗੁਰੂ ਅੰਗਦ ਦੇਵ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਲਿਖਿਆ ਸੀ ਤੇ ਉਹ ਔਰੰਗਜ਼ੇਬ ਨੂੰ ਲਿਖਿਆ ਸੀ ਜੀ। ਹਾਂਜੀ, ਅਗਲਾ ਕੁਐਸਚਨ, ਜ਼ਫਰਨਾਮਾ ਕਿਸ ਨੂੰ ਲਿਖਿਆ ਗਿਆ ਸੀ? ਆਪਸ਼ਨ ਹੈ ਬਾਬਰ, ਅਕਬਰ, ਜਹਾਂਗੀਰ ਜਾਂ ਔਰੰਗਜ਼ੇਬ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਡੀ, ਜ਼ਫਰਨਾਮਾ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਿਖਿਆ ਸੀ। ਅਗਲਾ ਕੁਐਸਚਨ, ਮੀਨਾ ਸੰਪਰਦਾ ਕਿਸ ਨੇ ਸ਼ੁਰੂ ਕੀਤੀ ਸੀ? ਆਪਸ਼ਨ ਹੈ ਬਾਬਾ ਦਾਸੂ, ਬਾਬਾ ਪ੍ਰਿਥਵੀ ਚੰਦ, ਬਾਬਾ ਸ਼੍ਰੀ ਚੰਦ ਜਾਂ ਭਾਈ ਗੁਰਦਾਸ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਬਾਬਾ ਪ੍ਰਿਥਵੀ ਚੰਦ। ਇਹ ਕੌਣ ਸੀ ਜੀ? ਇਹ ਗੁਰੂ ਅਰਜਨ ਦੇਵ ਜੀ ਦੇ ਭਰਾ ਸਨ ਤੇ ਗੁਰੂ ਅਰਜਨ ਦੇਵ ਜੀ ਤਿੰਨ ਭਰਾ ਸਨ, ਮਹਾਦੇਵ, ਪ੍ਰਿਥਵੀ ਚੰਦ ਤੇ ਗੁਰੂ ਅਰਜਨ ਦੇਵ ਜੀ। ਹਾਂਜੀ, ਨੈਕਸਟ, ਗੋਇੰਦਵਾਲ ਬਾਉਲੀ ਦਾ ਨਿਰਮਾਣ ਕਿਸ ਨੇ ਕਰਵਾਇਆ? ਆਪਸ਼ਨ ਹੈ ਗੁਰੂ ਅਰਜਨ ਦੇਵ ਜੀ, ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ ਜਾਂ ਗੁਰੂ ਰਾਮਦਾਸ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਬਾਉਲੀ ਦਾ ਨਿਰਮਾਣ ਕਰਵਾਇਆ ਸੀ। ਹਾਂਜੀ, ਅਗਲਾ ਕੁਐਸਚਨ, ਕਿਹੜੇ ਗੁਰੂ ਨੇ ਪਰਦਾ ਪ੍ਰਥਾ ਦਾ ਵਿਰੋਧ ਕੀਤਾ? ਆਪਸ਼ਨ ਹੈ ਗੁਰੂ ਅਰਜਨ ਦੇਵ ਜੀ, ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ ਜਾਂ ਗੁਰੂ ਰਾਮਦਾਸ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਜੀ ਆਪਸ਼ਨ ਏ, ਗੁਰੂ ਅਰਜਨ ਦੇਵ ਜੀ ਨੇ ਪਰਦਾ ਪ੍ਰਥਾ ਦਾ ਵਿਰੋਧ ਕੀਤਾ ਸੀ ਜੀ। ਹਾਂਜੀ, ਅਗਲਾ ਕੁਐਸਚਨ, ਗੁਰੂ ਅਮਰਦਾਸ ਜੀ ਨੇ ਕਿੰਨੇ ਸ਼ਬਦਾਂ ਦੀ ਰਚਨਾ ਕੀਤੀ? ਆਪਸ਼ਨ ਹੈ 955, 907, 974 ਜਾਂ 968। ਤਾਂ ਸਹੀ ਉੱਤਰ ਹੋ ਜਾਏਗਾ ਜੀ ਇਹਦਾ ਆਪਸ਼ਨ ਬੀ, ਗੁਰੂ ਅਮਰਦਾਸ ਜੀ ਨੇ 907 ਸ਼ਬਦਾਂ ਦੀ ਰਚਨਾ ਕੀਤੀ ਸੀ। ਹਾਂਜੀ, ਨੈਕਸਟ, ਗੁਰੂ ਰਾਮਦਾਸ ਜੀ ਦੇ ਪੁੱਤਰਾਂ ਦਾ ਕੀ ਨਾਮ ਸੀ? ਆਪਸ਼ਨ ਹੈ ਅਰਜਨ ਦੇਵ ਜੀ, ਮਹਾਦੇਵ, ਪ੍ਰਿਥੀ ਚੰਦ ਜਾਂ ਉਪਰੋਕਤ ਸਾਰੇ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਡੀ, ਇਹ ਤਿੰਨੋਂ ਗੁਰੂ ਰਾਮਦਾਸ ਜੀ ਦੇ ਪੁੱਤਰ ਸਨ। ਹਾਂਜੀ, ਅਗਲਾ ਕੁਐਸਚਨ, ਗੁਰੂ ਗ੍ਰੰਥ ਸਾਹਿਬ ਦੇ ਕੁੱਲ ਕਿੰਨੇ ਪੰਨੇ ਹਨ? ਆਪਸ਼ਨ ਹੈ 1530, 1430, 1431 ਜਾਂ 1320। ਤਾਂ ਇਹਦਾ ਸਹੀ ਉੱਤਰ ਹੈ ਜੋ ਆਪਸ਼ਨ ਬੀ, 1430 ਪੰਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਨ ਜੀ। ਹਾਂਜੀ, ਅਗਲਾ ਕੁਐਸਚਨ, ਹਰਗੋਬਿੰਦਪੁਰਾ ਦੀ ਸਥਾਪਨਾ ਕਿਸ ਨੇ ਕੀਤੀ? ਆਪਸ਼ਨ ਹੈ ਗੁਰੂ ਅਮਰਦਾਸ ਜੀ, ਗੁਰੂ ਹਰਗੋਬਿੰਦ ਸਿੰਘ ਜੀ, ਗੁਰੂ ਅਰਜਨ ਦੇਵ ਜੀ ਜਾਂ guru teg bahadur ji. ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਹਰਗੋਬਿੰਦਪੁਰਾ ਦੀ ਸਥਾਪਨਾ ਕੀਤੀ ਸੀ, ਜੋ ਕਿ ਆਪਣੇ ਪੁੱਤਰ ਦੇ ਨਾਮ ਤੇ ਇਹ ਸ਼ਹਿਰ ਦੀ ਸਥਾਪਨਾ ਕੀਤੀ ਸੀ ਜੀ। ਹਾਂਜੀ, ਅਗਲਾ ਕੁਐਸਚਨ, ਗੁਰੂ ਹਰਗੋਬਿੰਦ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਕੀ ਲੱਗਦੇ ਸਨ? ਆਪਸ਼ਨ ਹੈ ਚਾਚਾ, ਦਾਦਾ, ਨਾਨਾ ਜਾਂ ਪੜਦਾਦਾ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਦਾਦਾ। ਗੁਰੂ ਗੋਬਿੰਦ ਸਿੰਘ ਜੀ ਦੇ ਦਾਦਾ ਸਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ। ਹਾਂਜੀ, ਨੈਕਸਟ, ਕਿਹੜੇ ਗੁਰੂ ਨੇ ਮੀਰੀ ਅਤੇ ਪੀਰੀ ਨਾਮਕ ਦੋ ਤਲਵਾਰਾਂ ਧਾਰਨ ਕੀਤੀਆਂ? ਆਪਸ਼ਨ ਹੈ ਗੁਰੂ ਹਰਗੋਬਿੰਦ ਸਿੰਘ ਜੀ, guru gobind singh ji, ਗੁਰੂ ਰਾਮਦਾਸ ਜੀ ਜਾਂ ਗੁਰੂ ਅਮਰਦਾਸ ਜੀ। ਤਾਂ ਸਹੀ ਉੱਤਰ ਹੋ ਜਾਏਗਾ ਜੀ ਆਪਸ਼ਨ ਏ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਮੀਰੀ ਅਤੇ ਪੀਰੀ ਨਾਮਕ ਦੋ ਤਲਵਾਰਾਂ ਧਾਰਨ ਕੀਤੀਆਂ ਸੀ। ਹਾਂਜੀ, ਨੈਕਸਟ, guru gobind singh ji ਦਾ ਜਨਮ ਕਦੋਂ ਹੋਇਆ? ਆਪਸ਼ਨ ਹੈ 22 ਦਸੰਬਰ 1665 ਈਸਵੀ, 22 ਅਕਤੂਬਰ 1666 ਈਸਵੀ, 22 ਦਸੰਬਰ 1666 ਈਸਵੀ ਜਾਂ 22 ਨਵੰਬਰ 1666 ਈਸਵੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਜੀ ਆਪਸ਼ਨ ਸੀ, 22 ਦਸੰਬਰ 1666 ਈਸਵੀ ਨੂੰ guru gobind singh ji ਦਾ ਜਨਮ ਹੋਇਆ ਜੀ ਪਟਨਾ ਬਿਹਾਰ ਵਿਖੇ। ਹਾਂਜੀ, ਅਗਲਾ ਕੁਐਸਚਨ, guru gobind singh ji ਨੇ ਆਪਣੀ ਰਚਨਾਵਾਂ ਵਿੱਚ ਕਿਹੜੀ ਭਾਸ਼ਾ ਦਾ ਪ੍ਰਯੋਗ ਨਹੀਂ ਕੀਤਾ? ਤਾਂ ਆਪਸ਼ਨ ਹੈ ਬ੍ਰਿਜ, ਅਰਬੀ, ਫਾਰਸੀ ਜਾਂ ਸੰਸਕ੍ਰਿਤ। ਤਾਂ ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋ ਜਾਏਗਾ, guru gobind singh ji ਨੇ ਅਰਬੀ ਭਾਸ਼ਾ ਦਾ ਪ੍ਰਯੋਗ ਆਪਣੀ ਰਚਨਾਵਾਂ ਵਿੱਚ ਨਹੀਂ ਕੀਤਾ ਜੀ। ਹਾਂਜੀ, ਅਗਲਾ ਕੁਐਸਚਨ, ਮਸੰਦ ਪ੍ਰਥਾ ਦਾ ਅੰਤ ਕਿਸ ਨੇ ਕੀਤਾ? ਆਪਸ਼ਨ ਹੈ ਗੁਰੂ ਹਰਗੋਬਿੰਦ ਸਿੰਘ ਜੀ, ਗੁਰੂ ਅਮਰਦਾਸ ਜੀ, guru gobind singh ji ਜਾਂ ਗੁਰੂ ਰਾਮਦਾਸ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਸੰਦ ਪ੍ਰਥਾ ਦਾ ਅੰਤ ਕੀਤਾ ਸੀ। ਤੇ ਸ਼ੁਰੂ ਕਿਹਨੇ ਕੀਤੀ ਸੀ ਜੀ? ਤੇ ਮਸੰਦ ਪ੍ਰਥਾ ਹੈ ਜੋ ਉਹ ਗੁਰੂ ਰਾਮਦਾਸ ਜੀ ਨੇ ਸ਼ੁਰੂ ਕੀਤੀ ਸੀ। ਹਾਂਜੀ, ਅਗਲਾ ਕੁਐਸਚਨ, ਖਾਲਸਾ ਪੰਥ ਦੀ ਸਥਾਪਨਾ ਕਿਹੜੇ ਕਿਲ੍ਹੇ ਵਿੱਚ ਕੀਤੀ ਗਈ? ਸੋਰੀ, ਇੱਥੇ ਦੋ ਵਾਰੀ ਕਿਹੜੇ ਕਿਹੜੇ ਲਿਖਿਆ ਹੈ, ਤਾਂ ਇੱਥੇ ਕਿਲ੍ਹਾ ਆਊਗਾ ਜੀ। ਕਿਹੜੇ ਕਿਲ੍ਹੇ ਵਿੱਚ ਕੀਤੀ ਗਈ? ਤਾਂ ਆਪਸ਼ਨ ਹੈ ਫਤਿਹਗੜ੍ਹ, ਆਨੰਦਗੜ੍ਹ, ਲੋਹਗੜ੍ਹ ਜਾਂ ਕੇਸਗੜ੍ਹ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਕੇਸਗੜ੍ਹ। ਕੇਸਗੜ੍ਹ ਕਿਲ੍ਹੇ ਵਿੱਚ ਹੀ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ ਜੀ। ਹਾਂਜੀ, ਨੈਕਸਟ, ਖਿਦਰਾਣੇ ਦੀ ਲੜਾਈ ਵਿੱਚ ਕਿੰਨੇ ਮੁਕਤੇ ਸ਼ਹੀਦ ਹੋਏ ਸਨ? ਤਾਂ ਆਪਸ਼ਨ ਹੈ 35, 40, 30 ਜਾਂ 42। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, 40 ਮੁਕਤੇ ਖਿਦਰਾਣਾ ਦੀ ਲੜਾਈ ਵਿੱਚ ਸ਼ਹੀਦ ਹੋਏ ਸਨ, ਜੋ ਅੱਜ ਮੁਕਤਸਰ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜੀ। ਹਾਂਜੀ, ਨੈਕਸਟ ਕੁਐਸਚਨ, ਮੁਕਤਸਰ ਦਾ ਪੁਰਾਣਾ ਨਾਮ ਕੀ ਸੀ? ਆਪਸ਼ਨ ਹੈ ਖਿਦਰਾਣਾ, ਮੱਖੋਵਾਲ, ਰਾਮਦਾਸਪੁਰਾ ਜਾਂ ਤਲਵੰਡੀ ਸਾਬੋ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, ਖਿਦਰਾਣਾ ਹੈ ਜੋ ਉਹ ਮੁਕਤਸਰ ਸਾਹਿਬ ਦਾ ਪੁਰਾਣਾ ਨਾਮ ਸੀ, ਜਿੱਥੇ 40 ਮੁਕਤੇ ਸ਼ਹੀਦ ਹੋਏ ਸਨ। ਹਾਂਜੀ, ਨੈਕਸਟ, ਪੌਂਟਾ ਸਾਹਿਬ ਦੀ ਸਥਾਪਨਾ ਕਿਸ ਨੇ ਕੀਤੀ? ਆਪਸ਼ਨ ਹੈ ਗੁਰੂ ਅਰਜਨ ਦੇਵ ਜੀ, ਗੁਰੂ ਹਰਕ੍ਰਿਸ਼ਨ ਜੀ, guru gobind singh ji ਜਾਂ ਗੁਰੂ ਹਰਗੋਬਿੰਦ ਸਿੰਘ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਸ਼੍ਰੀ guru gobind singh ji ਨੇ ਪੌਂਟਾ ਸਾਹਿਬ ਦੀ ਸਥਾਪਨਾ ਕੀਤੀ ਸੀ। ਤਾਂ ਦੋਸਤੋ, ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜਰੂਰ ਕਰ ਦਿਓ। ਤਾਂ ਦੋਸਤੋ, ਇਹ ਸੀਗੇ ਬਹੁਤ ਜ਼ਰੂਰੀ ਕੁਐਸਚਨ ਜੋ ਅਕਸਰ ਪੇਪਰਾਂ ਵਿੱਚ ਪੁੱਛੇ ਜਾਂਦੇ ਨੇ, ਉਹ ਆਪਾਂ ਇਸ ਵੀਡੀਓ ਵਿੱਚ ਡਿਸਕਸ ਕੀਤੀ ਤੇ ਇਹ ਸੀਗਾ ਪਾਰਟ 1 ਤੇ ਪਾਰਟ 2 ਵੀ ਜਲਦੀ ਹੀ ਲੈ ਕੇ ਆਵਾਂਗੇ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।